ਕਿਸੇ ਸਿਆਣੇ ਨੇ ਆਖਿਆ ਹੈ ਕਿ ਦੁਨੀਆ ਦੇ ਵਿੱਚ ਭਾਰ ਕਿਹੜੀ ਚੀਜ਼ ਦਾ ਸਭ ਤੋਂ ਜ਼ਿਆਦਾ ਹੈ? ਭਾਰੀ ਤੋਂ ਭਾਰੀ ਚੀਜ਼ਾਂ ਪਈਆਂ ਨੇ ਨਾ, ਭਾਰੀ ਤੋਂ ਭਾਰੀ ਚੀਜ਼ਾਂ ਪਈਆਂ ਨੇ ਦੁਨੀਆ ਦੇ ਵਿੱਚ, ਪਰ ਸਭ ਤੋਂ ਭਾਰ ਜੇ ਕਿਸੇ ਚੀਜ਼ ਦਾ ਹੈ ਨਾ, ਮਾਂ ਪਿਓ ਦੇ ਮੋਢਿਆਂ ਦੇ ਉੱਤੇ ਆਪਣੇ ਪੁੱਤਰ ਦੀ ਲਾਸ਼ ਮੋਢਿਆਂ ਨੂੰ ਚੁੱਕ ਕੇ ਸ਼ਮਸ਼ਾਨ ਭੂਮੀ ਵੱਲ ਲੈ ਕੇ ਜਾਣਾ, ਇਹ ਤੋਂ ਵੱਡਾ ਕੋਈ ਭਾਰ ਨਹੀਂ ਹੁੰਦਾ। ਬੋਲੋ ਸਤਨਾਮ। ਕਿੰਨੀਆਂ ਕਿੰਨੀਆਂ ਜ਼ਿੰਮੇਵਾਰੀਆਂ ਗੁਰਮੁਖ ਪਿਆਰੇ ਮਾਂ ਪਿਓ ਆਪਣੇ ਬੱਚਿਆਂ ਦੇ ਲਈ ਚੁੱਕ ਲੈਂਦੇ ਹੈ। ਅਸੀਂ ਪੈਰਾਂ 'ਤੇ ਖਲੋ ਜਾਂਦੇ ਹਾਂ, ਅਸੀਂ ਪਰਵਾਹ ਨਹੀਂ ਮੰਨਦੇ, ਪਰ ਜਦੋਂ ਨੌਜਵਾਨ ਪੁੱਤਰ ਸਾਡੀ ਸੱਜੀ ਖੱਬੀ ਬਾਂਹ, ਸਾਡੇ ਜਿਗਰ ਦਾ ਲੱਖ ਤੇ ਜਿਗਰ ਟੁਕੜਾ ਦੁਨੀਆ ਤੋਂ ਚਲਿਆ ਜਾਂਦਾ, ਜਿਹੜਾ ਉਹ ਬੋਝ ਹੈ ਨਾ, ਬਸ ਉਹ ਬੋਝ ਸਾਨੂੰ ਹਮੇਸ਼ਾ ਵਾਸਤੇ ਗੁਰਮੁਖ ਪਿਆਰਿਓ ਸੋ ਆਤੁਰ ਬਣਾ ਕੇ ਰੱਖ ਦਿੰਦਾ ਹੈ, ਕਮਜ਼ੋਰ ਬਣਾ ਕੇ ਰੱਖ ਦਿੰਦਾ ਹੈ। ਸੋ ਫਿਰ ਅਗਲੀ ਗੱਲ ਉਹ ਕਹਿੰਦਾ ਹੈ ਕਿ ਸਭ ਤੋਂ ਵੱਡਾ ਜਿਹੜਾ ਸੇਕ ਹੈ ਨਾ, ਹੁਣ ਕਿੰਨੀ ਕਿੰਨੀ ਮਤਲਬ ਤਪਸ਼ ਹੈ ਨਾ, ਬਹੁਤ ਵੱਡਾ ਸੇਕ ਹੈ। ਹੁਣ ਜੇਠ ਹਾੜ ਦੇ ਮਹੀਨੇ ਕਿੰਨੀਆਂ ਧੁੱਪਾਂ ਪੈ ਰਹੀਆਂ ਨੇ, ਪਰ ਇਹ ਸੇਕ ਜਦੋਂ ਬੱਚਿਆਂ ਦਾ ਪਿਆਰ ਹਿਰਦੇ ਵਿੱਚ ਹੋਵੇ, ਮੇਰੀ ਔਲਾਦ ਵਾਸਤੇ ਮੈਂ ਆਹ ਕੁਝ ਬਣਾ ਕੇ ਦੇਣਾ ਹੈ। ਉਹ ਬਾਪੂ ਜਿਹੜਾ ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਧੁੱਪਾਂ ਦੀ ਪਰਵਾਹ ਨਹੀਂ ਕਰਦਾ, ਖੇਤੀ ਦੇ ਕੰਮ ਕਰਦਾ ਹੈ, ਸਰੀਆ ਅੱਗ ਵਾਂਗੂ ਤਪ ਜਾਂਦਾ ਹੈ, ਪਰ ਮੈਂ ਆਪਣੇ ਬੱਚਿਆਂ ਵਾਸਤੇ ਆਹ ਕੁਛ ਬਣਾ ਕੇ ਦੇਣਾ ਹੈ। ਉਹ ਅੱਗ ਵਾਂਗੂ ਭਖਦੇ ਸਰੀਆ ਨੂੰ ਵੀ ਹੱਥ ਪਾ ਲੈਂਦੇ ਹੈ, ਸਮੈਂਟ ਹੱਥਾਂ ਨੂੰ ਵੱਢ ਦਿੰਦਾ ਵੀ ਕੋਈ ਗੱਲ ਨਹੀਂ, ਦਿਨ ਰਾਤ ਕੰਮ ਕਰਨਾ, ਮਾਂ ਪਿਓ ਆਪਣੀ ਜ਼ਿੰਦਗੀਆਂ ਲਾ ਦਿੰਦਾ ਹੈ, ਆਪਣੀ ਜ਼ਿੰਦਗੀਆਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਵਾਸਤੇ। ਪਰ ਜਦੋਂ ਇਹੋ ਜਿਹੇ ਭਾਣੇ ਵਾਪਰਦੇ ਨੇ ਜਾਂ ਉਹ ਸਭ ਕੁਛ ਮਿੱਟੀ ਦੇ ਵਿੱਚ ਮਿਲ ਜਾਂਦਾ ਹੈ। ਜਦੋਂ ਮੋਤੀਆਂ ਦੀ ਮਾਲਾ ਟੁੱਟਦੀ ਹੈ ਨਾ ਪਿਆਰੋ, ਕੜਾਅ ਕੜਾਅ ਕੇ ਹੇਠਾਂ ਡਿੱਗਦੇ ਹੈ, ਉਹਨਾਂ ਨੂੰ ਪਤਾ ਹੁੰਦਾ ਜੀ ਇਹਦੇ ਟੁੱਟ ਕੇ ਹੇਠਾਂ ਬਿਖਰ ਜਾਂਦੇ ਹੈ। ਸੋ ਖੈਰ ਵਾਹਿਗੁਰੂ ਮਹਾਰਾਜ ਕਿਰਪਾ ਕਰੀ, ਬਸ ਇਸ ਇਹੋ ਜਿਹੇ ਦੁੱਖਾਂ ਦੀ ਘੜੀ ਵਿੱਚ ਤੇਰਾ ਆਸਰਾ। ਹੁਣ ਮੈਂ ਬੇਨਤੀ ਕਰ ਰਿਹਾ ਸਾਂ, ਜਦੋਂ ਨੌਜਵਾਨ ਧੀ ਪੁੱਤਰ ਦੀ ਲਾਸ਼ ਨੂੰ ਨਾ ਪਿਤਾ ਨੇ ਗੁਰਮੁਖ ਪਿਆਰਿਓ, ਠੀਕ ਹੈ ਵੀ ਮਾਂ ਪਿਓ ਚੜਾਈ ਕਰਕੇ ਪੁੱਤਰ ਸੰਸਕਾਰ ਕਰ ਦੇਣ, ਮਰਜ਼ਾਦ ਹੈ, ਮਰਜ਼ਾਦ ਹੈ, ਇਹ ਕਰਦੇ ਹਾਂ ਅਸੀਂ ਕੰਮ। ਪਰ ਜਦੋਂ ਗੁਰਮੁਖ ਪਿਆਰਿਓ ਇੱਕ ਬਜ਼ੁਰਗ ਬਾਪੂ ਨੂੰ ਆਪਣੇ ਗੁਰਮੁਖ ਪਿਆਰ ਐਨ ਲਟੈਣ ਵਰਗੇ ਗੱਭਰੂ ਨੌਜਵਾਨ ਲਾਸ਼ ਨੂੰ ਕਿਤੇ ਲਾਂਬੂ ਲਾਣਾ ਪੈ ਜਾਂਦਾ, ਜਿਹੜਾ ਉਹ ਸੇਕ ਹੈ ਸਿਵੇ ਦਾ, ਉਹ ਸਾਰੇ ਅਰਮਾਨਾਂ ਨੂੰ ਸਾੜ ਕੇ ਸੁਆਹ ਕਰਕੇ ਰੱਖ ਦਿੰਦਾ ਹੈ। ਬੋਲੋ ਸਤਨਾਮ। ਜਿਹੜਾ ਉਹ ਸੇਕ ਹੈ ਨਾ, ਉਹ ਬਹੁਤ ਹੱਡਾਂ ਨੂੰ ਐਸਾ ਲੱਗਦਾ ਹੈ ਜਿਹੜੀ ਸਾਰੀ ਮਰਦੇ ਦਮ ਤੱਕ ਠੰਡੇ ਨਹੀਂ ਹੁੰਦੇ। ਸਤਿਗੁਰੂ ਬਸ ਕਿਰਪਾ ਕਰੀ। ਸੋ ਗੁਰਮੁਖ ਪਿਆਰਿਓ, ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਪੁੱਤ ਜਿਨ੍ਹਾਂ ਦੇ ਤੁਰ ਗਏ ਜੱਗ ਤੋਂ ਝੱਲੀਆਂ ਹੋਵਣ ਮਾਵਾਂ, ਸੁੱਖ ਦਾ ਸਾਰੇ ਖੁੱਸ ਜਾਂਦੇ ਨੇ ਰਹਿ ਜਾਣ ਹੌਂਕੇ ਹਾਵਾਂ। ਰੁੱਖ ਤਾਂ ਜਿਹੜੇ ਪੁੱਟ ਗਏ ਜੜ ਤੋਂ ਖਤਮ ਹੋਵਣ ਉਹ ਛਾਵਾਂ, ਪੁੱਤ ਨਾ ਖੋਈ ਰੱਬਾ ਕਿਸੇ ਦਾ ਸਾਡੀਆਂ ਇਹੋ ਦੁਆਵਾਂ। ਸਤਿਗੁਰੂ ਤੇਰੇ ਚਰਨਾਂ 'ਚ ਅਰਦਾਸ ਬੇਨਤੀ ਹੈ, ਦਾਤਿਆ ਮਿਹਰ ਦਾ ਹੱਥ ਰੱਖਣੀ, ਇਹ ਬਹਿੰਦੀ ਹੋਈ ਨੌਕਾ ਡੁੱਬਦੇ ਹੋਏ ਅਰਮਾਨਾਂ ਨੂੰ ਬਸ ਤੂੰ ਆਪਣਾ ਨਾਮ ਦਾ ਓਟ ਆਸਰਾ ਦੇ ਕੇ ਰੱਖੀ।